ਕੱਲ ਮਿਤੀ ਅਠਾਰਾਂ ਅਗਸਤ ਦੋ ਹਜ਼ਾਰ ਪੱਚੀ ਨੂੰ ਸਵੇਰ ਤੋਂ ਹੀ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਅਤੇ ਮਾਨਯੋਗ ਐਸਐਸਪੀ ਸਾਹਿਬ ਸੰਗਰੂਰ ਦੇ ਦਿਸ਼ਾ ਨਿਰਦੇਸ਼ਾਂ ਤੇ ਕਾਸ ਆਪਰੇਸ਼ਨ ਕੀਤਾ ਗਿਆ ਸੀਗਾ, ਜਿਸ ਵਿੱਚ ਪਹਿਲਾਂ ਤੋਂ ਜਿਵੇਂ ਤੁਹਾਨੂੰ ਜਾਣਕਾਰੀ ਦਿੱਤੀ ਗਈ ਸੀ ਕਿ ਉਹਦੇ ਵਿੱਚ ਕੁਝ ਮੋਬਾਈਲ ਤੇ ਕੁਝ ਵਹੀਕਲ ਇੰਪਾਊਂਡ ਕੀਤੇ ਗਏ ਸੀਗੇ। ਤਾਂ ਉਸ ਤੋਂ ਬਾਅਦ ਅਸੀਂ ਉੱਥੇ ਮੌਕੇ ਤੇ ਹੀ ਇੱਕ ਜਿਹੜਾ ਸਮਗਲਰ ਸੀਗਾ, ਉਹਦੇ ਘਰ ਦੀ ਜਿਹੜੀ ਪ੍ਰਾਪਰਟੀ ਫਰੀਜ਼ ਕਰਾਈ ਸੀਗੀ, ਉਹਦੇ ਫਰੀਜ਼ਿੰਗ ਆਰਡਰ ਵੀ ਉਹਨਾਂ ਦੇ ਘਰ ਦੇ ਬਾਹਰ ਲਗਵਾਏ ਗਏ ਸੀਗੇ। ਇਸ ਤੋਂ ਇਲਾਵਾ ਕੱਲ੍ਹ ਅਸੀਂ ਉਸੇ ਲੜੀ ਦੇ ਤਹਿਤ ਸਾਡੇ ਜਦੋਂ ਪੁ- ਪੁਲਿਸ ਪਾਰਟੀਆਂ ਗਸ਼ਤ ਵਿੱਚ ਸੀ ਤੇ ਸਰਚ ਦੇ ਵਿੱਚ ਲੱਗੀਆਂ ਹੋਈਆਂ ਸੀਗੀਆਂ, ਤਾਂ ਸਾਨੂੰ ਇੱਕ ਵਧੀਆ ਕਾਮਯਾਬੀ ਹਾਸਲ ਹੋਈ ਹੈ, ਜਿਸ ਵਿੱਚ ਅਸੀਂ ਇੱਕ ਸੌ ਇਕਵੰਜਾ ਨੰਬਰ ਐਫ ਆਈ ਆਰ ਦਰਜ ਕੀਤੀ ਹੈ ਕੱਲ੍ਹ ਹੀ, ਜਿਸ ਵਿੱਚ ਧਾਰਾਵਾਂ ਹੈਗੇ ਨੇ ਅ, ਇੱਕੀ ਤੇ ਸਤਾਈ ਏ N D P S act, ਜਿਸ ਵਿੱਚ ਅਸੀਂ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਐਕਟਿਵਾ ਦੇ ਉੱਪਰ। ਉਹ ਅਨਾਜ ਮੰਡੀ ਧੂਰੀ ਵਿੱਚ ਵਿਖੇ ਇਦਾਂ ਕਰਕੇ ਨਸ਼ਾ ਵੇਚ ਰਹੇ ਸੀਗੇ, ਜਿਨ੍ਹਾਂ ਕੋਲ ਸਾਨੂੰ ਵੀਹ ਗ੍ਰਾਮ ਹੈਰੋਇਨ ਅਤੇ ਉਹਨਾਂ ਵੱਲੋਂ ਕੁਛ ਜਿਹੜੀ ਹੈਰੋਇਨ ਵੇਚੀ ਗਈ ਸੀ ਅਠਾਈ ਹਜ਼ਾਰ ਦੀ ਡਰੱਗ ਮਨੀ, ਉਹ ਵੀ ਨਾਲ ਬਰਾਮਦ ਹੋਈ ਹੈ। ਤੇ ਦੋਨਾਂ ਨੂੰ ਹੀ ਅਰੈਸਟ ਕਰਕੇ, ਮੁਕੱਦਮਾ ਦਰਜ ਕਰਕੇ ਉਹਨਾਂ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਗਿਆ ਹੈ।
ਨਸ਼ਾ ਤਸਕਰਾਂ ਨੂੰ ਸਰ ਕੀ ਮੈਸੇਜ ਦੇਣਾ ਚਾਹੋਗੇ?
ਤੁਹਾਡੇ ਮਾਧਿਅਮ ਰਾਹੀਂ ਮੈਂ ਅ, ਇਹੀ ਮੈਸੇਜ ਦੇਣਾ ਚਾਹਾਂਗਾ ਕਿ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਹੈ ਕਿ ਇੱਕ ਨਸ਼ਾ ਤਸਕਰ ਦੀ ਪ੍ਰਾਪਰਟੀ ਫਰੀਜ਼ ਕਰਾਈ ਹੈ, ਤੇ ਇਸੇ ਤਰ੍ਹਾਂ ਹੀ ਜਿਹੜੇ ਵੀ ਨਸ਼ਾ ਤਸਕਰ ਇਹ ਕੰਮ ਕਰਨ ਬਾਜ ਨਹੀਂ ਆਉਣਗੇ, ਤਾਂ ਉਹਨਾਂ ਦੇ ਅਸੀਂ ਜਾਇਦਾਦਾਂ ਨੇ ਜਿਹੜੀਆਂ, ਉਹ ਵੀ ਐਜ਼ ਪਰ ਲਾ ਕੁਰਕ ਕਰਾਵਾਂਗੇ ਤੇ ਇਹਨਾਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਸਿੱਟਾਂਗੇ।
ਪਹਿਲਾਂ ਵੀ ਮਾਮਲੇ ਦਰਜ ਨੇ ਇਹਨਾਂ ਤੇ?
ਇਹਨਾਂ 'ਤੇ ਪਹਿਲਾਂ ਹੀ ਕਾਫੀ ਮਾਮਲੇ ਦਰਜ ਨੇ ਜੀ।